ਦੁਨੀਆ ਦੇ ਸਾਰੇ ਇਤਿਹਾਸ ਭਾਵੇਂ ਫੋਲ ਵੇਖੋ, ਦੁਨੀਆ ਦੇ ਸਾਰੇ ਇਤਿਹਾਸ ਭਾਵੇਂ ਫੋਲ ਵੇਖੋ, ਸਿੱਖ ਕੌਮ ਜੈਸਾ ਇਤਿਹਾਸ ਕੋਈ ਹੋਣਾ ਨਹੀਂ। ਸੱਚੀ ਗੱਲ ਆਖੀ ਬਾਬੇ ਨਾਨਕ ਤੋਂ ਵੱਧ ਕਿਹੜਾ, ਭਾਈ ਲਹਿਣੇ ਵਾਂਗੂ ਕਿਸੇ ਹੁਕਮ ਵਜਾਉਣਾ ਨਹੀਂ। ਪੰਜਵੇਂ ਗੁਰੂ ਤੋਂ ਵੱਧ ਭਾਣਾ ਕਿਸੇ ਮੰਨਣਾ ਨਹੀਂ। ਗੁਰੂ ਹਰਕ੍ਰਿਸ਼ਨ ਵਾਂਗੂ ਪਾਠ ਗੂੰਗੇ ਤੋਂ ਕਰਾਉਣਾ ਨਹੀਂ। ਸਿੱਖੀ ਦਾ ਜਹਾਜ਼ ਕਿਸੇ ਮੋਢਾ ਲਾ ਕੇ ਤਾਰਿਆ ਨਹੀਂ। ਨੌਵੇਂ ਗੁਰੂ ਵਾਂਗੂ ਕਿਸੇ ਧਰਮ ਬਚਾਉਣਾ ਨਹੀਂ। ਨੌਵੇਂ ਗੁਰੂ ਵਾਂਗੂ ਕਿਸੇ ਧਰਮ ਬਚਾਉਣਾ ਨਹੀਂ। ਜ਼ਾਲਮਾਂ ਦੇ ਮੂਹਰੇ ਜਿਹੜਾ ਖੜ ਜੇ ਪਹਾੜ ਬਣ, ਜ਼ਾਲਮਾਂ ਦੇ ਮੂਹਰੇ ਜਿਹੜਾ ਖੜ ਜੇ ਪਹਾੜ ਬਣ, ਗੁਰੂ ਗੋਬਿੰਦ ਸਿੰਘ ਜਿਹਾ ਕਿਸੇ ਖਾਲਸਾ ਸਜਾਉਣਾ ਨਹੀਂ। ਪਹਿਨ ਕੇ ਕਕਾਰ ਪੰਜੇ ਬਾਣੇ ਵਿੱਚ ਸਜਿਆ ਜੋ, ਦੁਨੀਆ ਤੇ ਹੋਰ ਕੋਈ ਸਿੰਘ ਜਿਹਾ ਸੋਹਣਾ ਨਹੀਂ। ਦੁਨੀਆ ਤੇ ਹੋਰ ਕੋਈ ਸਿੰਘ ਜਿਹਾ ਸੋਹਣਾ ਨਹੀਂ।